ਲੋ ਵੀ ਮਾਰਕੀਟਾਂ ਮੋਲ ਇਹਨਾਂ ਨੇ ਸਜਾਏ ਪਏ ਆ। ਇਹਨਾਂ ਦਾ ਤਿਉਹਾਰ ਆ ਜੀ, ਆ ਰਿਹਾ, ਆ ਕਿਆ ਰਿਹਾ ਕੱਲ੍ਹ ਨੂੰ ਆ ਹਨੀ ਗੁਰਪ੍ਰੀਤ, ਕੱਲ੍ਹ ਨੂੰ ਆ ਨੀ ਪਾਸਕੋਆ। ਪਾਸਕੋਆ ਭਾਈ ਇਹਨਾਂ ਦਾ ਤਿਉਹਾਰ ਆ ਪਾਸਕੋਆ ਕ੍ਰਿਸਚਨਾਂ ਦਾ, ਉਹਦੇ ਕਰਕੇ ਆ ਮੋਲ ਸਜਾਏ ਪਏ ਆ। ਆਹ ਦੇਖੋ ਕਿਆ ਸੋਹਣੀ ਸੋਹਣੀ ਚੀਜ਼ਾਂ ਬਣਾ ਕੇ ਰੱਖੀ ਇਹਨਾਂ ਨੇ। ਆ ਖਰਗੋਸ਼ ਨਾ ਹੀ ਖੜੇ ਆ ਹੈ, ਕਿਆ ਸੋਹਣੇ ਆ।
ਇਹ ਸੋਹਣੇ ਉਹ ਦੇਖਿਓ, ਮੋਟਾ ਜਿਹਾ ਕਿੰਨਾ ਸੋਹਣਾ।
ਆ ਇਹ ਬਣ ਉਹ- ਉਹਦੇ ਬਣਾਏ ਹੋਏ ਹੈਗੇ ਪਰਾਲੀ ਜੀ ਦੇ ਹੈਂ, ਪਰਾਲੀ ਦੇ ਬਣਾਏ ਹੋਏ ਆ।
ਹੋਰ ਜੀ, ਪਰਾਲੀ ਦੇ ਬਣੇ ਹੋਏ।
ਹਾਂ, ਆਹ ਸਾਈਕਲ ਵੀ ਚਲਾਉਂਦਾ।
ਆ ਖਰਗੋਸ਼ ਗਾਜਰ ਲੈ ਤੁਰਦਾ।
ਨਹੀਂ, ਡਰੈਸਾਂ ਦੇਖਿਓ ਕਿੰਨੀਆਂ ਸੋਹਣੀਆਂ ਪਈਆਂ ਪਈਆਂ।
ਹਾਂ, ਸਤਿ ਸ੍ਰੀ ਅਕਾਲ ਬੁਲਾਓ ਸਹਿਜ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਜੀ। ਲਓ ਜੀ, ਆਪਾਂ ਆਏ ਆ ਲਿਓਨੇ।
ਉਹ ਪਿੱਛੇ ਦਾ ਭਾਨੂੰ ਦਾ ਖਰਗੋਸ਼।
ਇਹ ਪੈ ਜਾਂਦਾ ਜੀ ਇੱਧਰ ਬਰੇ ਲਿਓਨੇ ਪੈ ਲਨਾ ਤੋਂ ਪੈ ਜਾਂਦਾ ਉਹਦੇ ਚ ਬਰੇਸ਼ੇ ਜ਼ਿਲ੍ਹੇ ਚ, ਬਰੇਸ਼ੇ ਜ਼ਿਲ੍ਹੇ ਦੀ ਮਾਂ ਚ ਪੈ ਜਾਂਦਾ ਜੀ ਇਹ ਲਿਓ ਲੋਨਾਤੋ, ਤੇ ਉੱਥੇ ਪੈਂਦਾ ਜੀ ਇਹ ਮੋਲ।
ਉਹ ਆਪਣੇ ਕਿੰਨੇ ਸੋਹਣੇ ਪਏ ਹੋਏ ਨਾ।
ਉਹਦਾ ਇਹਦਾ ਨਾਂ ਆ ਲਿਓਨੇ ਹੋਣੇ ਆ ਲਿਓਨੇ ਚ ਆ। ਇੱਧਰ ਵੀ ਫੁੱਲ ਲੱਗੇ ਹੋਏ ਆ। ਆ ਆ ਦੇ ਕਿਆ ਸੋਹਣੇ ਫੁੱਲ ਲੱਗੇ ਹੋਏ ਆ। ਸਹਿਜ ਆ ਦੇ ਫੁੱਲ ਦੇਖ, ਫੁੱਲ ਦੇਖ ਕਿੱਡੇ ਕਿੱਡੇ ਫੁੱਲ। ਲੱਭ ਗਿਆ, ਲੱਭ ਗਿਆ, ਲੱਭ ਗਿਆ ਝੂਟਾ ਲੱਭ ਗਿਆ ਜਵਾਕਾਂ ਨੂੰ। ਓਏ ਓਏ ਓਏ, ਦੇਖ ਕੇ ਗਿਰ ਨਾ ਜਾਈਂ। ਲਓ ਜੀ, ਇੱਧਰ ਵੀ ਫੁੱਲ ਲੱਗੇ ਹੋਏ ਆ। ਆਹ ਬਣੇ ਹੋਏ ਨੇ, ਇਹ ਰਬੜ ਦੇ ਨੇ ਹੈਂ। ਹਾਂ, ਆ ਜਾ, ਆ ਜਾ, ਬਹੁਤ ਆਰਾਮ ਹੋ ਗਿਆ, ਚੱਲੀਏ। ਸਹਿਜ ਆ ਜਾ, ਤੈਨੂੰ ਤਾਂ ਨੀਂਦ ਆਉਣ ਲੱਗ ਗਈ ਵਿੱਚ ਇਹਦੇ।
ਨਾ ਮੈਂ ਥੱਕਿਆ ਨਹੀਂ ਹੈਗਾ।
ਹਾਂ, ਆ ਜਾ।
ਕਿੰਨੀ ਹੋਈ ਚੜੀ ਆ।
ਹੈਂ, ਆਹ ਅੰਡੇ ਲਾਏ ਹੋਏ ਆ ਦੇਖ, ਆਲਣੇ ਬਣਾਏ ਹੋਏ, ਆਲਣੇ 'ਚ ਚਿੜੀ ਬੈਠੀ
ਆ ਦੇਖੋ ਆ ਵੀ।
ਤੇ ਆਦੇ ਬੂਟੇ ਪਰ ਵੀ ਚਿੜੀਆਂ ਬੈਠੀਆਂ ਭਾਈ।
ਆ ਦੇਖੋ ਕਿੰਨਾ ਕਾ ਚੂਚਾ।
ਉਹ ਕਿੰਨੇ ਸੋਹਣੇ
ਕਿਆ ਸੋਹਣੀ ਕਲਾਕਾਰੀ ਕਰੀ ਹੋਈ ਆ ਹੈ।
ਪਾਪਾ,
ਯਾਰ ਚਿੜੀ ਦੇਖ ਕਿਆ ਸੋਹਣੀ।
ਆ ਦੇਖ ਕਿੰਨੀ ਸੋਹਣੀ ਆ।
ਹਾਂ,
ਪਾਪਾ, ਪਾਪਾ, ਆ ਦੇਖੋ ਕਿੰਨਾ ਕਾ ਚੂਚਾ।
ਰੀਲ ਲਾਦੀ ਜਿਵੇਂ।
ਆਹ ਆਹ ਦੇਖੋ ਕਿੰਨੀ ਸੋਹਣੀ।
ਆ ਦੇ ਚੂਚਾ ਦੇਖ ਲੈ ਜਿਹੜਾ ਬਿਠਾਇਆ ਹੋਇਆ ਵਿੱਚ।
ਆ ਦੇ ਬੋਨਾ ਪਾਸਕਵਾ ਲਿਖਿਆ ਹੋਇਆ। ਕਿਆ ਸੋਹਣੇ।
ਆਹ ਵੀ ਚਿੜੀ ਦੇਖੀ ਕਹੀ ਦੀ ਆ।
ਹੋਰ
ਆਹ ਵੀ ਕਿੰਨੀ ਸੋਹਣੀ ਉੱਪਰ ਪਰਤ ਵਾਲੀ।
ਆ ਵੀ ਕਿੰਨੀ ਸੋਹਣੀ ਆ।
ਉਹ ਉਹਦੇ ਨਾਲ ਦੀ ਆ, ਉਹ ਦਿਖਦੀ ਨੀ, ਆਹ ਦਿਖਦੀ ਆ। ਦੇਖੋ ਕਿੰਨੀ ਸੋਹਣੀ ਪਰਤ ਵਾਲੀ।
ਉਹ ਦੇਖੋ, ਦਿਖਦੀ ਆ ਪੀਲੀ ਜਿਹੀ, ਕਿੰਨੀ ਸੋਹਣੀ ਆ ਪੀਲੇ ਰੰਗ ਦੀ।
ਹਾਂ।
ਆ ਦੇਖੋ ਆ ਵੀ।
ਹਾਂ, ਆਹ ਦੇਖਿਓ ਉਹੀ ਉਹ ਜਿਹੜਾ ਉਹ
ਹਾਂ, ਆ ਜਿਹੜਾ ਮੈਂ ਹਨੀ ਕਿਆਰੀਆਂ ਜਾ ਕੇ ਦਾ ਜਿਹੜਾ
ਆਪਣੇ ਆ ਗਿਆ ਤਾਂ ਇੱਕ ਦਿਨ ਆ ਗਿਆ ਤਾਂ ਆਪਣੇ। ਹਾਂ ਜੀ।
ਆ ਤਿੰਨ ਚੋਚੇ ਆ ਵੀ ਆ।
ਆਹ ਜਿਹੜਾ ਮਿੱਟੀ ਜੀ ਖਾਂਦਾ ਹੁੰਦਾ, ਇਹ ਚੁਕੰਦਰ ਜੀ ਮਿੱਟੀ ਚ ਟੋਏ ਨਹੀਂ ਪੱਟਦਾ ਹੁੰਦਾ, ਉਫੜੀ ਵੀ ਹੁੰਦੀ ਜਿਸ ਮਿੱਟੀ, ਉਹ ਉਹ ਆ ਇਹ ਜਾਨਵਰ।
ਆ ਤਾਂ ਦੇਖੋ ਕਿੰਨੇ ਸੋਹਣੇ ਚਿੜੀ ਪੀਲੇ ਰੰਗ ਦੇ।
ਹਮ ਅਲੱਗ ਅਲੱਗ ਕਲਰਾਂ
ਹਾਂ, ਹੱਥ ਨਾ ਲਾਓ, ਹੱਥ ਨਾ ਲਾ ਪੁੱਤ, ਟੁੱਟ ਜਾਣਗੇ ਉਹ, ਖਰਾਬ ਹੋ ਜਾਣਗੇ। ਚਲੋ ਚੱਲ ਚੱਲ, ਦੇਖ ਲੈ ਮੋਟੋ ਮੋਟੋ ਬਣ ਗਈ ਮੋਟੋ, ਭੱਜਿਆ ਕਰ। ਉਹ ਦੇ ਲਾ ਸਹਿਜ ਕਿੱਥੇ ਪਹੁੰਚ ਗਿਆ। ਝੂ ਝੂਟੇ ਦਵਾਵਾਂ ਤੈਨੂੰ ਮੈਂ ਹਰਲੀਨ? ਨਹੀਂ ਨਹੀਂ ਨਹੀਂ, ਆ ਜਾ ਚੱਲ।
ਕਿਹੜੇ ਲੈਣੇ ਆ?
ਲੋ ਜੀ, ਆਹ ਦਰਖਤ ਦੇ ਵਿੱਚ ਇਹਨਾਂ ਨੇ ਝੂਟਾ ਬਣਾਇਆ ਵਾ, ਉਹ ਦੇਖੋ। ਇਹਦੇ 'ਚ ਵੀ ਨਿਆਣੇ ਕੱਢਣੇ ਔਖੇ ਹੋ ਜਾਂਦੇ ਆ। ਤੇਰੀਆਂ ਐਨਕਾਂ ਕਿੱਧਰ ਗਈਆਂ ਮੁੰਡਿਆ?
ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ। ਹਾਂ ਹਰਮਨ, ਕਿਵੇਂ ਆ ਤੂੰ? ਇਹ ਭਾਈ ਬੰਦਾ ਮੇਰੇ ਨਾਲ ਦਾ ਸਵੇਰੇ, ਇਹਦਾ ਰਹਿ ਗਿਆ ਬਟੂਆ ਮੈਂ ਗੱਡੀ 'ਚ।
ਹਾਂ ਬਈ, ਸਤਿ ਸ੍ਰੀ ਅਕਾਲ।
ਲੈ ਮਨਜੀਤ ਓਏ।
ਹਾਂ ਹਾਂ ਬਈ, ਸਤਿ ਸ੍ਰੀ ਅਕਾਲ। ਪੈਸੇ ਤਾਂ ਨਹੀਂ ਕੱਢ ਲਏ ਕਿਤੇ?
ਹੋਰ ਇਹਦੇ 'ਚ ਹੋਊਗਾ ਤਾਂ ਤਾਂ ਕੱਢੂ ਮੈਂ।
ਦਿਖਦਾ ਵੀ ਦਿਖਾਵਾਂ, ਹੁਣੀ ਭਰਿਆ ਵਾ।
ਹਾਂ ਦਿਖਾ, ਚੱਲ ਵੀ ਚੱਲ ਦਿਖਾ।
ਪੰਜ ਯੂਰੋ ਤਾਂ ਆਏ ਖੜ ਜਾ, ਬਾਕੀ ਇੱਧਰ ਪਏ ਆ ਚੋਰ ਜੇਬ ਚ ਪੰਜ ਸੌ ਯੂਰੋ ਆ।
ਹਾਂ
ਉਹ ਖਾਧੀ ਇਹਨਾਂ ਨੇ।
ਨਾ ਨਾ, ਮੁੰਡਾ ਪ੍ਰੈਕਟਿਸ ਬਹੁਤ ਕਰਦਾ ਭਾਈ, ਇਹ ਖੇਡਦਾ ਮੁੰਡਾ ਸਾਡਾ ਫੁੱਟਬਾਲ। ਤੁਹਾਨੂੰ ਇਹਦੀ ਪਹਿਲੀ ਫੋਟੋ ਕਿਸੇ ਦਿਨ ਦਿਖਾਵਾਂਗੇ।
ਪਹਿਲਾਂ ਹੀ ਬਾਅਦ ਪਤਾ ਲੱਗ ਜਾਂਦਾ ਕਿਹੜਾ ਫਟਵਾਰ ਦੀ
ਤੇ ਉਹਦੇ 'ਚ ਤਾਂ ਇਹ ਭਾਰਾ। ਹਰਮਨ ਕਿੰਨਾ ਪੈ ਜਾਂਦਾ ਪਹਿਲਾਂ ਇਹ ਦੱਸ,
ਇੱਕ ਸੌ ਦਸ ਨੱਬੇ।
ਹੁਣ ਕਿੰਨਾ? ਇੱਕ ਸੌ ਦਸ ਵੀਹ ਕਿਲੋ ਵਜਨ ਤੋੜਦਾ ਹਨੀ। ਉਹ ਜਿਹੜੇ ਪ੍ਰੋਡਕਟ ਵਾਲੇ ਨੀ ਪ੍ਰੋਡਕਟ ਨਹੀਂ ਵੇਚਦੇ ਆਪਦਾ, ਤੇਰੀ ਫੋਟੋ ਉਹਨਾਂ ਨੂੰ ਭੇਜਣੀ ਪੈ ਆਫਟਰ ਬਿਫੋਰ ਕਰਕੇ।
ਮੈਂ ਮੈਂ ਇਹਨੂੰ ਕਿਹਾ, ਮੈਂ ਆਪੇ ਕਹਿ ਦੇ ਵੀ ਮੈਂ ਆਹ ਚੀਜ਼ ਖਾਧੀ ਆ, ਇੰਡੀਆ ਤੋਂ ਮੰਗਾ ਲਾ।
ਹਾਂ ਹੋਰ ਉਹ ਤੇ ਕੁੱਤਾ ਦੇਖ ਲੱਗਿਆ ਹੋਣਾ ਲਈ ਜਾਂਦਾ ਬਾਈ ਭੇਡ ਵਰਗਾ।
ਆ ਹਰ ਵਾਰ।
ਜਿਹੜਾ ਕੀਤੀ ਵੀ
ਕੰਨਾਂ ਬਈ ਬਾਈ ਕੰਨਾਂ ਨੂੰ ਤੇ ਇਹਦਾ ਕਿਆ ਹੋਇਆ, ਮੈਨੂੰ ਕਹਿੰਦੀ ਪਾਪਾ ਕੰਨ ਬਣਾਉਣੇ, ਹੱਸੇ ਬਹੁਤ ਹੱਸੇ। ਉਹਦੇ ਬਾਅਦ ਹਾਂ ਉਹਦੇ ਬਾਅਦ ਉਹ ਉਹਦੇ ਬਾਅਦ ਡਾਕਟਰ ਨੇ ਜਾਂ ਲਾਈਆਂ ਨਿਸ਼ਾਨੀਆਂ ਇਹਨੂੰ ਐ ਵੀ ਬਸ ਪੈਨੇ ਜੀ ਨਾਲ ਐ ਵੰਦਣੇ ਆ।
ਬਣਾ ਲੈ ਅੱਜ।
ਜਦ ਮਾਰੀ ਇੱਕ ਕੰਨ, ਮੈਨੂੰ ਕਹਿੰਦੀ ਐਂ ਕਰੋ ਬਾਬਾ ਇੱਕ ਬਣਾ ਚੱਲਦੇ, ਇੱਕ ਕੱਲ੍ਹ ਨੂੰ ਬਣਾ ਲੂੰਗੇ। ਮੈਂ ਹੁਣ ਤਾਂ ਦੋਹੇ ਬਣਾਉਣੇ ਪੈਣੇ ਆ।
ਕੰਨ ਬਣਾ ਲੈ ਤੂੰ।
ਕਿਆ ਕਹਿੰਦੀ ਕਿਆ ਕਹਿੰਦੀ?
ਤੇਰੇ ਮੁੰਡੇ ਨੀ ਕੰਨ ਬਣਾਏ ਕਰਦੇ, ਸੋਹਣੇ ਨਹੀਂ ਲੱਗਦੇ।
ਹਾਂ ਆ ਆ ਦੇਖ ਇੱਧਰ ਹਰਮਨ ਨੇ ਪਾਈਆਂ ਵਾਲੀਆਂ ਨੱਤੀਆਂ
ਚਾਹੀਦੇ ਹੀ ਬਣਾਉਣੇ ਆਪਾਂ।
ਲੈ।
ਮੈਂ ਕੰਨ ਬਣਾਉਣੇ ਆ, ਗੱਲ ਸੁਣ ਲੈ।
ਹਾਂ
ਤੇਰੇ ਮੁੰਦਰਾਂ ਪਾਉਣੀਆਂ ਜੋਗੀ ਵਾਲੀਆਂ।
ਹੋਰ ਪਾਉਣੀਆਂ ਮੁੰਦਰਾਂ। ਕੋਈ ਚੰਗੀ ਸਲਾਹ ਨਾ ਦਿਓ ਜਵਾਕ ਨੂੰ। ਇਹ ਇਹ ਹੁੰਦੇ ਚਾਚੇ ਜਿਹੜੇ ਭਤੀਜਿਆਂ ਨੂੰ ਪੱਟਦੇ ਖਰਾਬ ਕਰਦੇ।
ਇਹਨੇ ਮੇਰੇ ਟਿੱਲੇ ਤੇ ਆਉਣਾ, ਜਦ ਮੈਂ ਮੁੰਦਰਾਂ ਪਾ ਕੇ ਇਹਨੂੰ ਜੋਗੀ ਬਣਾ ਦੂੰ, ਤੋਰਨਾ ਫਿਰ। ਹੈਂ
ਉੱਥੇ ਭਾਈ ਕੱਪੜੇ ਦਾ ਰੇਟ ਬਹੁਤ ਆ। ਅਰੇ ਮਾਰਚ ਮੈਂ ਕਹਿੰਦਾ ਸ਼ੁਰੂ ਹੀ ਢਾਈ ਤਿੰਨ ਸੌ ਯੂਰੋ ਤੇ ਹੁੰਦਾ ਨੀ, ਢਾਈ ਤਿੰਨ ਸੌ ਯੂਰੋ ਤੇ ਤਾਂ ਸਟਾਰਟਿੰਗ ਹੀ ਹੁੰਦੀ ਕੱਪੜੇ ਦੀ ਉੱਥੇ, ਇੰਨਾ ਮਹਿੰਗਾ ਕੱਪੜਾ। ਇਸ ਕਰਕੇ ਭਾਈ ਹਾਂ ਮਾਰ ਕੇ ਸਾਰੇ ਆ, ਪਰ ਐ ਫਾਇਦਾ ਕੁਛ ਨਹੀਂ, ਨਾ ਕੱਪੜਾ ਪਾਟੇ ਇੰਨਾ ਮਹਿੰਗਾ ਲਿਆ ਵਾ, ਮੁੜ ਕੇ ਨਾ ਬੰਦੇ ਤੇ ਇੰਨੀ ਦੇਰ ਪੈਂਦਾ ਇੱਕੇ ਕੱਪੜਾ।
ਸਾਰੇ ਮਾਰ ਕੇ ਆਉਂਦੇ ਵਿੱਚ।
ਸਹਿਜ ਆ ਇਹ ਕਹਿੰਦਾ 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 ਹਰਮਨ ਜੀ ਜੀ ਆਏ ਸੀ, ਕਹਿੰਦਾ ਉਹ ਆਏ ਲੱਗ ਜਾਂਦਾ ਮੈਂ ਦੇਖਦਾ ਬੱਚੇ ਨੂੰ।
ਪਹਿਲਾਂ ਕਿਵੇਂ ਦਾ ਸਾਈਜ਼?
ਸਹੀ ਪਹਿਲਾਂ ਕੀ
ਪਹਿਲਾਂ ਪਹਿਲਾਂ ਆਇਆ ਪਹਿਲਾਂ ਆਇਆ।
ਲੈ ਭਾਈ ਸਾਡੇ ਹਰਲੀਨ ਦਾ ਤਾਂ ਜੀ ਲੱਗ ਜਾਂਦਾ ਹਰਮਨ ਨਾਲ, ਹਰਮਨ ਨਾਲ ਬੜਾ ਖੁਸ਼ ਹੁੰਦੀ ਹੈ, ਬੜਾ ਖੇਲਦੀ ਇਹਦੇ ਨਾਲ ਲਾ ਕੇ ਮੁੰਡੇ ਨਾਲ। ਹਰਮਨ ਆ ਮੇਰਾ ਭਤੀਜਾ ਤੇ ਮਨਜੀਤ ਆ ਭਾਈ ਮੇਰੀ ਭੂਆ ਦਾ ਮੁੰਡਾ। ਹੂੰ ਇਹ ਤਾਂ ਫੁੱਟਬਾਲ ਵਾਲੇ ਨੇ ਸਾਈਜ਼ ਨੂੰ ਦਵਾਉਣੇ ਯਾਰ ਫੁੱਟਬਾਲ ਵਾਸਤੇ ਨਾ।
ਇਹ ਪਲੇਅਰ ਆ ਗਿਆ ਹੁਣ।
ਉਹ ਹਾਂ ਗੁਰਬੀ ਇਹਨੂੰ ਖੇਲਣ ਲਾ ਯਾਰ ਫੁੱਟਬਾਲ।
ਫੁੱਟਬਾਲ ਇਹਨੂੰ ਤਾਂ ਟੈਬੀ ਜੀ ਦਾ ਹੀ ਨਹੀਂ ਹੋਇਆ ਦਿਲ ਵਾਲਾ ਜਿਹੜਾ ਉਹਨਾਂ ਨੇ ਲਿਖਿਆ ਤਾ।
ਹਾਂ
ਉਹ ਯਾਰ ਉੱਦਣ ਰੂਪੀ ਨੇ ਅਪਾਇੰਟਮੈਂਟ ਲੱਤੀ, ਉਹਨੇ ਕਿਤੇ ਗਾਹਾਂ ਡਾਕਟਰ ਨੇ ਕੋਈ ਹੋਰੇ ਦੇਤੀ ਚੱਕ ਕੇ, ਉਹ ਵੀ ਸਾਡੇ ਕੋਲ ਤਾਂ ਹੁੰਦੇ ਨਹੀਂ ਆਹ।
ਹੂੰ
ਪਾਪਾ ਲੈ ਲੈ ਮੈਂ ਬੂਟ ਦੇ ਆਹ ਫੁੱਟਬਾਲ ਦੇ।
ਫੁੱਟਬਾਲ ਵਾਲੇ ਖੇਲਣ ਤਾਂ ਲੱਗਿਆ ਨਹੀਂ।
ਚਲ ਫੁੱਟਬਾਲ ਫੁੱਟਬਾਲ ਦਾ।
ਇਹ ਸਾਰੇ ਭਾਈ ਫੁੱਟਬਾਲ ਵਾਲੇ ਲੱਗੇ ਹੋਏ ਆ। ਆ ਜਾ ਦੂਏ ਵੀ ਦੇਖ ਕੇ ਹੀ ਗਾਹਾਂ ਹੋਣਗੇ, ਆ ਜਾ ਦੂਏ ਵੀ ਪਏ।
ਮੈਟ ਵੀ ਪਏ, ਯੋਗਾ ਮੈਟ।
ਆ ਜਾ, ਆਹ ਲੱਗੇ ਹੋਏ ਆ ਬੂਟ। ਕਿਆ ਰੇਟ ਲੱਗਿਆ ਹੈ ਬੂਟਾਂ ਦਾ? ਅਰਮਾਨੀ ਦਾ ਲੱਗਿਆ ਹੈ। ਆਹ ਦੇ ਪਏ ਅਰਮਾਨੀ ਦੇ ਇੱਕ ਸੌ ਸੋਲਾਂ ਯੂਰੋ।
ਹਾਂ,
ਆਹ ਇਹਦੇ 'ਚ ਰੰਗ ਪਏ ਆ ਹਨੀ, ਬਲੂ ਬਲੈਕ ਪੱਟੀ ਜਿਹਦੇ ਰੰਗ ਆ, ਬਾਕੀ ਚਿੱਟੇ 'ਚ ਬਸ ਪੱਟੀ ਬਦਲੀ ਇਹਨਾਂ ਨੇ।
ਆਹ ਇੱਕ ਸੌ ਅੱਠ ਯੂਰੋ।
ਹਾਂ ਚਿੱਟੇ ਰੰਗ ਦੇ ਇੱਕ ਸੌ ਅੱਠ ਦੇ।
ਹੂੰ।
ਠੀਕ ਆ। ਬੂਟ ਏ ਬੂਟ ਪਏ ਜੀ ਉਹ ਤੱਕ। ਨਾਈਕੀ ਦੇ ਵੀ ਹੋਣਗੇ ਸਾਰੇ ਮਾਰ ਕੇ ਮਿਲ ਜਾਂਦੇ ਆ ਇੱਥੇ।
ਹੂੰ ਕਿਆ ਰੇਟ ਹੈ ਐਡੀਡਾਸ ਦਾ?
ਲਿਖਿਆ ਵੀ ਨਹੀਂ।
ਆ ਆ ਤਰੇਹਠ ਯੂਰੋ।
ਇਹਨਾਂ ਬੰਨੇ ਲਿਖਿਆ ਵਾ ਇਹ ਹੁਣ।
ਬੂਟਾਂ ਨਾਲ ਤੇ ਮਹਿੰਗੀਆਂ ਚੱਪਲਾਂ।
ਮੇਡ ਇਨ ਜਰਮਨੀ ਆ।
ਇੱਕ ਸੌ ਵੀਹ ਯੂਰੋ ਦੀ। ਆਹ ਨਾਈਕੀ ਪਈ ਆ ਬਵੰਜਾ ਯੂਰੋ, ਪੰਜਾਹ ਯੂਰੋ। ਬੜੇ ਸੋਹਣੇ ਸੋਹਣੇ ਬੂਟ ਪਏ ਆ ਨੀ।
ਉਹ ਵੀ ਆ ਤੇਤੀ ਦੇ।
ਆਹ ਦੇਖ ਫੀਤੇ ਪਏ ਸਿਰਫ ਟੌਰ ਨੂੰ ਜਿਹੜੇ ਪੈਂਦੇ ਆ, ਦੇਖੀ ਇੱਧਰ ਤੇ ਉੱਧਰ ਕੱਢਣ ਨੂੰ, ਆ ਲਟਕਾਉਣ ਜਿਹਨੂੰ ਸਾਈਡਾਂ ਦੇ ਨੂੰ।
ਹੂੰ ਹੂੰ।
ਹੈਂ ਵਾ ਇੰਨੇ ਇੰਨੇ ਕੇ ਆ ਇਹ, ਤਿੰਨ ਤਿੰਨ ਉਂਗਲ ਦੇ।
ਉਹ ਆ ਦੇਖ ਲੋ ਮੈਂ ਉਹ ਤਾਂ
ਰੱਖਦੇ ਰੱਖਦੇ ਵਿੱਚ ਨਿੰਨੇ।
ਆ ਬੂਟ ਦੇਖੋ ਜੀ। ਪਾਪਾ ਇੱਕ ਤਾਂ ਆ ਬੂਟ
ਹੈਂ ਹਾਂ
ਦੇਖੋ ਕਿੰਨਾ ਕਿਹੜਾ ਏ।
ਆਹ ਸਾਈਡਾਂ ਪਰ ਪੱਟੀਆਂ ਲੱਗੀਆਂ ਹੋਈਆਂ, ਚੌੜਾ ਤਾਂ ਦੇਖ ਕਿੰਨਾ ਇਹਨੇ ਇੰਨੇ ਰਹਿਣੇ ਨੇ, ਕਸ ਨਹੀਂ ਹੋਣਾ ਹੈ।
ਹੋਰ।
ਆਹ ਭਾਈ ਜੋਰਡਨ ਦੀਆਂ ਟੀ ਸ਼ਰਟਾਂ ਕੱਪੜੇ ਲੱਗੇ ਹੋਏ ਆ, ਚੌਂਤੀ ਚੌਂਤੀ ਯੂਰੋ ਨੂੰ ਟੀ ਸ਼ਰਟ। ਇਹ ਆ ਵਾ ਜਿਹੜਾ ਸ਼ੋਰੂਮ ਖੁੱਲਿਆ ਹੋਇਆ ਸਪੋਰਟਲੈਂਡ ਵਾਲਿਆਂ ਦਾ, ਮਤਲਬ ਕਿ ਇਹਦੇ ਨਾਂ 'ਤੇ ਪਤਾ ਲੱਗਦਾ ਵੀ ਇਹ ਸਾਰਾ। ਹਾਂ, ਉਰੇ ਤੇ ਖੇਲਾਂ ਦਾ ਟੋਟਲੀ ਸਮਾਨ ਮਿਲਦਾ ਜੀ। ਕੋਈ ਮਰਜ਼ੀ ਖੇਲ ਆ, ਫੁੱਟਬਾਲ ਹੋ ਗਈ, ਕੋਈ ਵੀ ਹੋ ਗਈ। ਇੱਕ ਕ੍ਰਿਕਟ ਦਾ ਨਹੀਂ ਮਿਲਦਾ ਉਰੇ ਹੈ ਨੀ, ਬਾਕੀ ਹੋਰ ਚੀਜ਼ ਹਰੇਕ ਮਿਲਦੀ ਆ। ਸਵੀਮਿੰਗ ਸਵੀਮਿੰਗ ਵਾਲੇ ਕੱਪੜੇ ਹੋ ਗਏ, ਕੋਈ ਵੀ ਜਾਣੀ ਖੇਲ ਦੇ ਨਾਲ ਰਿਲੇਟਿਵ ਚੀਜ਼ ਹਰੇਕ ਹੀ ਲੱਭਦੀ ਜੀ ਆ ਉਹਦੇ 'ਚ ਤੇ।
ਉੱਪਰ ਲੈ ਪਰ ਦੇਖੋ ਮੰਮੀ ਨੇ ਇੱਧਰ ਦੇਖੋ, ਉੱਧਰ ਦੇਖੋ, ਇੱਧਰ ਦੇਖੋ, ਮੈਨੂੰ ਦੇਖੋ ਸਭ ਕੋ ਬੇਬੀ।
<laughs>
ਮਾਸੀ ਉੜੇ ਵਾ ਉਹ ਆ ਫੋਟੋ ਮੈਸੀ ਦੀ।
ਹਾਂ, ਕਿਹੜਾ ਮੈਸੀ? ਆਹ ਰੋਨਾਲਡੋ ਦੀ ਵੀ ਲੱਗੀ ਹੋਈ ਆ।
ਕੀ?
ਉਹ ਰੋਨਾਲਡੋ ਦੀ ਵੀ ਲੱਗੀ ਹੋਈ ਛੋਟੀ ਜਿਹੀ।
ਆ ਰੋਨਾਲਡੋ ਜਾਂ ਮੈਸੀ।
ਉਹ ਸਾਹਮਣੇ ਜੀ ਗੈਸ ਦਾ ਵੀ ਆ। ਇਹ ਹਰੇਕ ਸਾਰੇ ਮਾਰ ਕੇ ਨੇ ਇੱਥੇ।
ਉੱਪਰ ਲੋਕ
ਹਾਂ ਲਓ ਜੀ, ਹਰਮਨ ਔਰ ਮਨਜੀਤ ਲੈ ਕੇ ਜਵਾਕਾਂ ਨੂੰ ਇਹਦੇ 'ਚ ਝੂਟੇ ਜਿਹੇ ਦਵਾਉਣ ਦਰਖਤ ਜਿਹੇ 'ਚ। ਤੇ ਆਪਾਂ ਦੇਖਣੀ ਉਰੇ ਇੱਕ ਟਿਊਬ ਦਵਾਈ ਮੂੰਹ ਨੂੰ ਲਾਉਣ ਵਾਲੀ। ਕਿਹੜੀ ਹੈ ਵਰਬੀ ਉਹ?
ਮੈਡੀਕਿਊਬ।
ਹੈਂ
ਮੈਡੀਕਿਊਬ ਨਵਾਂ ਉਹ ਆਇਆ।
ਇਹ ਜੋ ਸਾਰੇ ਆਹ ਵਿਟਾਮਿਨ ਵਗੈਰਾ ਤੇ ਕੋਈ ਵੀ ਜਾਣੀ ਆ ਦਵਾਈ ਦਵੂਈ ਦੇ ਕਰੀਮਾਂ ਵਗੈਰਾ ਸਾਰਾ ਕੁਝ ਹੀ ਮਿਲਦਾ ਜੀ ਉਰੇ ਤੇ।
ਲਓ ਜੀ, ਜਿਹੜੀ ਆਪਾਂ ਲੱਭਦੇ ਹਾਂ, ਮੈਂ ਇਹਨਾਂ ਨੂੰ ਪੁੱਛਿਆ, ਉਹ ਕਹਿੰਦੇ ਸਾਡੇ ਕੋਲ ਇਹ ਤਾਂ ਨਹੀਂ ਹੈ ਭਾਈ, ਇਹਦੇ ਨਾਲ ਦੀਆਂ ਹੋਰ ਮਿਲ ਜਾਣਗੀਆਂ, ਵੀ ਦੇਖ ਲਓ ਉੱਧਰ ਤੁਹਾਨੂੰ। ਵੀ ਮੈਂ ਇਕੱਲੀ ਹਾਂ ਉਰੇ, ਕਹਿੰਦੀ ਵੀ ਜਾ ਨਹੀਂ ਸਕਦੀ ਆਪਣੀ ਆਹ ਗੱਲਾਂ ਛੱਡ ਕੇ ਨਾ ਉਰੇ ਤੇ, ਕਹਿੰਦੀ ਕਾਊਂਟਰ ਛੱਡ ਕੇ ਵੀ ਜਾਣਾ ਔਖਾ, ਮੈਂ ਇਕੱਲੀ ਹਾਂ ਅੱਜ। ਅਤੇ ਬਾਕੀ ਤਾਂ ਉਰੇ ਪਈਆਂ ਨੇ ਜੀ, ਅਤੇ ਜਿਹੜੀ ਆਪਾਂ ਲੱਭਦੇ ਤਾਂ ਉਹ ਨਹੀਂ ਹੈ। ਅਤੇ ਚਲੋ ਫਿਰ ਤਾਂ ਔਨਲਾਈਨ ਹੀ ਮੰਗਵਾਉਣੀ ਪੈਣੀ ਆ ਉਹ, ਹੋਰ ਵੀ ਔਨਲਾਈਨ ਦੇਖਣੀ ਪੈਣੀ ਆ।
ਐਮਾਜ਼ੋਨ ਤੇ ਕਈ ਵਾਰ ਉਹ ਆ ਜਾਂਦੀ ਸੀ ਨਕਲੀ।
ਹਾਂ, ਫਿਰ ਅਸਲੀ ਹੁਣ ਲੱਭਾਂਗੇ ਕਿੱਥੇ? ਆ ਦੇਖੀ ਆ ਚੱਲੀਏ।
ਲਿਓਨਾ ਚ ਦੇਖ ਲੈਂਦੇ ਆ, ਦੂਈ ਚ ਲਿਓਨਾ ਚ।
ਹੈਂ, ਆਹੋ ਦੂਈ 'ਚ ਦੇਖ ਲੈਂਦੇ ਇੱਧਰ। ਉਹ ਆ ਗਏ ਭਾਈ ਸਹਿਜ, ਹਰਲੀਨ, ਆਜੋ ਆਜੋ ਆਜੋ। ਸੁੱਕੇ ਤਾਂ ਨਹੀਂ ਤੁਸੀਂ ਮੁੜਦੇ? ਮੈਂ ਖਿਲਾ ਦਿੰਦਾ। ਭੁੱਖ ਦੱਸੋ ਕਾਹਦੀ ਲੱਗੀ ਹੋਈ ਆ? ਢਿੱਡ ਬੜੇ ਹੋ ਗਏ ਆ। ਊਂਠ ਦੇਖ ਲਾ, ਊਂਠ ਦੀ ਗਰਦਨ ਵੀ ਗਰਦਨ ਤੋੜਤੀ।
ਭਰਾਵਾ, ਇਹਨਾਂ ਬੰਦਾ ਜਵਾਕ ਜੇ ਉਦਣ ਅਸੀਂ ਉਰੇ ਆਏ, ਇਹਨਾਂ ਬੰਦਾ ਬੜੇ ਬੜੇ ਜਵਾਕ ਚੜ ਗਏ ਭਰਾਵਾ।
ਆ ਦੇਖਦਾ ਸੀ ਇਹਦੀ ਗਰਦਨ ਜੀ ਤਾਂ ਤੋੜਤੀ ਦੀ।
ਉਹਨਾਂ ਨੇ ਉਹ ਬੁਲਾ ਲਿਆ ਐਡੇ ਐਡੇ ਡੌਲਿਆਂ ਦਾ, ਉਹਨਾਂ ਨੇ ਕੁੱਕ ਪੱਤ ਕਰੀ ਜਵਾਕ ਦੀ।
ਹਾਂ ਨਾ ਸਹਿਜ, ਸਹਿਜ ਨਾ ਨਾ ਹਰਲੀਨ,
ਮੈਂ ਤਾਂ ਫਿਰ ਉੱਧਰ ਦੇਖੀ ਜਾਂਦੀ ਮੈਂ ਉੱਧਰ।
ਸਹਿਜ ਗਿਰ ਜੂਗਾ। ਨਹੀਂ, ਆ ਜਾ,
ਪੂਰੀ ਅੱਛੀ।
ਚੱਲ ਇੱਧਰ ਨੂੰ। ਮੈਂ ਹਰਲੀਨ ਲੈ ਵੀ ਇਹ ਇਹ ਤਿਉਹਾਰਾਂ 'ਚ ਆਪਣੇ 'ਚ ਦਿੰਦੇ ਜੀ ਇਹ ਗਿਫਟ ਜਾਂ ਪਾਸਕੋ 'ਚ ਚੋਕਲੇਟ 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 ਕਰੀ ਪਈ ਆ ਮਾਰਕੀਟ ਵਾਲਿਆਂ ਦੇ। ਲੈ ਵੀ ਆਹ ਹੁਣ ਗਰਮੀਆਂ ਆ ਗਈਆਂ, ਗਰਮੀ 'ਚ ਬਾਹਰ ਬੈਠਣ ਨੂੰ ਪਾਰਕ ਪੂਰਕ 'ਚ ਇਹਨਾਂ ਨੇ ਆਪਣੇ ਉੱਥੇ ਨੀ ਘਰ 'ਚ ਬਾਹਰ ਰੱਖਣ ਨੂੰ, ਵਿਹੜੇ 'ਚ ਰੱਖਣ ਨੂੰ ਲੱਗੇ ਹੋਏ ਆ ਕੁਰਸੀਆਂ, ਸਮਾਨ ਸਾਰਾ।
ਆ ਫੋਨ
ਅਤੇ ਆਹ ਭਾਈ ਇਹ ਕਾਹਦੇ ਵਾਲੀ, ਗੈਸ ਵਾਲੀ ਆ ਇਹ?
ਬੜੀ ਇਹ ਆ,
ਇਹ ਨਹੀਂ, ਹੀਟ ਵਾਲੀ ਉਹਦੀ ਵਾਲੀ, ਕੋਲੇ ਵਾਲੀ, ਕੋਲੇ ਵਾਲੀ ਆ।
ਬੜੀ ਭਾਰੀ ਇਹ ਤਾਂ।
ਹਾਂ, ਬਾਰਬੀਕਿਊ ਇਹ ਚੱਲਣਗੇ ਹੁਣ। ਉਹ ਆਪਾਂ ਕਰੀਏ ਮੁੰਡਿਓ, ਹੈਂ, ਲਾਈਏ ਭੱਠੀ ਆਪਾਂ ਵੀ ਕਿਸੇ ਦਿਨ। ਹਰਮਨ, ਆਪਾਂ ਵੀ ਲਾਈਏ ਭੱਠੀ,
ਕਦੋਂ
ਮਨਜੀਤ ਨਾਲ ਬੱਲੇ ਪਾਈ ਆਪਣੇ ਵਾਲੀ।
ਕੱਲ੍ਹ ਨੂੰ ਲਾ ਲੈਂਦੇ ਆ। ਗੱਲ ਕਰੋ।
ਕੱਲ ਨੂੰ ਲਾ ਲੈਂਦੇ।
ਹਾਂ ਨਾ ਸਹਿਜ, ਇੱਲਤ ਨਾ ਕਰ ਪੁੱਤ, ਗਿਰ ਜਾਊਂਗੇ।
ਕੋਈ।
ਅੰਗੂਰ ਦੇਖ ਲੈ ਕਿੰਨੇ ਤਰ੍ਹਾਂ ਦੇ ਆ।
ਹੋਰ।
ਕਾਲਾ ਅੰਗੂਰ ਆ, ਪੀਲੇ ਰੰਗ ਦਾ ਅੰਗੂਰ, ਉਹ ਲਾਲ ਰੰਗ ਦਾ ਅੰਗੂਰ।
ਪਾਣੀ ਪੱਤਾ ਅੰਗੂਰ।
ਹਾਂ, ਆ ਤੂਤਣੀ ਆ, ਤੂਤ।
ਆ ਦੇਖੋ ਕਿੰਨੇ ਸੋਹਣੇ ਆ।
ਹੋਰ ਆਹ ਮੈਂ ਕਿਹਾ ਉਹ ਨਾ ਹੋਣਾ, ਕਿਆ ਕਹਿੰਦੇ ਹੁੰਦੇ ਇਹਨੂੰ, ਔਲਾ।
ਔਲੇ ਨਹੀਂ ਹੈਗੇ।
ਨਹੀਂ ਨਹੀਂ ਯਾਰ, ਔਲੇ ਨਹੀਂ, ਅੰਗੂਰ ਦੀ ਉਹ
ਹਾਂ, ਆ ਲਾ ਵਿੱਚ ਧਾਰੀਆਂ ਤਾਂ ਔਲੇ ਵਰਗੀਆਂ ਇਹਦੇ, ਦੇਖ ਤਾਂ ਸਹੀ।
ਨਹੀਂ,
ਕਿਸਮ ਆ ਇਹ,
ਆਹ ਦੇ ਵਿੱਚ ਧਾਰੀਆਂ ਔਲੇ ਵਾਂਗੇ ਆ।
ਅੰਗੂਰ ਦੀ ਕਿਸਮ ਆ।
ਆਹ ਦੁੱਧਣੀ ਆਹ ਆ ਵੀ ਆਹ ਫਰਾਕ ਔਲੇ ਆ।
ਬਿਆੰਕੋ ਆ ਕੋਈ ਆ, ਨੇਰੋ ਆ, ਆ ਰੋਸੋ ਆ, ਅਲੱਗ ਅਲੱਗ ਕਿਸਮਾਂ ਇਹਨਾਂ ਦੀਆਂ।
ਹੂੰ,
ਨਹੀਂ,
ਆ ਅਸੀਂ ਹੋਰ ਜਾਣਾ।
ਫਿਰ ਉਹ ਤਾਂ ਠੀਕ ਹੈ।
ਚਲੋ ਚਲੋ ਚਲੋ।
ਆ ਦੇ ਆ ਚੱਕ।
ਉਹ ਦੇਖੋ ਕਿਹੋ ਜਿਹਾ ਪਤੀਲਾ ਜਿਹਾ।
ਇਹ ਕਹੋ ਮਾ ਜਿਹੜੀ ਮਾਈ ਬੁੜੀ ਆ ਤਾਂ ਆਪਣੇ ਬੈ- ਉਹ ਨੀ ਦਾਣੇ ਭੁੰਨਦੀ ਹੁੰਦੀ ਸੀ ਹੈਨੀ ਪਿੰਡਾਂ 'ਚ ਬੈ- ਬੈਠੇ ਹੁੰਦੇ ਤੇ ਉਹ ਆ ਇਹ ਚੀਜ਼। ਉਹੀ ਚੁੱਲ੍ਹਾ ਦੇ ਕਹੂੰਗੇ ਤਾਂ ਉੱਪਰ ਉਹ ਬਣਾਇਆ ਉਹ ਕੜਾਹੀ ਆ।
ਹੂੰ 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 ਉਹੀ ਉਹੀ ਆ।
ਹਾਂ, ਇਹਦਾ ਮਤਲਬ ਇਹਨਾਂ ਦੇ ਵੀ ਪੁਰਾਣੇ ਬ- ਲਾਉਂਦੇ ਤੇ ਪਿੰਡਾਂ ਸ਼ਹਿਰਾਂ ਦੇ ਵਿੱਚ ਬਾਹਰ ਹਨੀ ਦਾਣੇ ਵੱਟੇ ਖਿੱਲਾਂ।
ਆ ਅਨਾਰ ਦਾ ਦਰਖਤ ਉਨੱਤੀ।
क्या हुआ?
ਉਹ ਕਰਦੀ ਹੈ ਤਾਂ।
ਡਰਾਤੀ ਕੁੜੀ। ਹੈਲੋ ਕਰ ਦੇ ਯਾਰ, ਹੈਲੋ ਕਰ ਦੇ ਚਾਚੂ ਕੋ, ਉਹਦੇ ਦੀਦੀ ਕੋ ਵੀ ਹੈਲੋ ਕਰ ਦੇ।
ਹੈਲੋ। ਇਹ ਭਾਈ ਬੰਦੇ ਆ ਹਰਿਆਣੇ ਦੇ, ਹਰਿਆਣੇ ਦੇ ਨਹੀਂ ਜਿਹੜੀ।
ਹਾਂਜੀ ਵੀਰੇ।
ਠੀਕ ਆ।
ਆ ਦੇਖ ਰਹੇ ਨੇ ਆਪਾਂ ਉਹ ਜਿਹੜੇ ਕਹਿੰਦੇ ਸੀ ਉਦਣ, ਜਿਹੜਾ ਉਦਣ ਆਪਾਂ ਕ- ਦੇਖਦੇ ਨਹੀਂ ਸੀ।
ਕੀ ਬਲੌਗ ਬਣਦਾ? ਬੜਾ ਸੋਹਣਾ ਹੋਣਾ, ਬੜਾ ਸੋਹਣਾ, ਬੜਾ ਸੋਹਣਾ ਹੋਣਾ ਇਹਨੇ।
ਹਰਮਨ ਦਿਖਾਈ ਓਏ, ਹਰਮਨ ਦਿਖਾਈ, ਅਰਜੁਨ ਦਿਖਾਈ। ਇਹ ਭਾਈ ਸਾਡਾ ਬੰਦਾ ਸ਼ਿਕਾਰੀ ਖਰੀਦ ਕੇ ਲਿਆਇਆ।
ਇੱਕ ਹੈਗਾ ਹੀ ਸੀਗਾ ਖੁਦ, ਦੂਜਾ ਹੋਰ ਆ ਗਿਆ।
ਅਜੀਤ ਕਹਿੰਦਾ ਦੋ ਹੋ ਗਏ ਹੁਣ। ਨਹੀਂ ਯਾਰ, ਦਾ ਮੁੰਡਾ ਸਾਡਾ ਸਾਊ ਆ।
ਨਾ ਹੈਗਾ ਉਹਦੇ ਤੋਂ ਤਾਂ ਸਾਊ ਆ ਉਹ ਜਮਾਂ।
ਹੈਂ, ਚੱਲੀਏ ਫਿਰ ਮੁੰਡਿਓ, ਆਓ ਵਧੀਆ।
ਉਹ ਬਰਫੀ ਆ
ਚੰਗਾ ਹਰਿਆਣੇ, ਮਿਲਦੇ ਆ ਬਾਈ।
ਚੰਗਾ ਵੀਰੇ, ਮਿਲਦੇ ਆ
ਓ
ਆ ਆਪਣਾ ਸਮਾਨ ਪਿਆ ਜੀ।
ਅਗਲੇ ਬਲੌਗ 'ਚ ਮਿਲਦੇ ਆ, ਅਗਲੇ ਬਲੌਗ 'ਚ ਮਿਲਦੇ ਆ।
ਹਾਂ, ਅਗਲੇ ਵਲੋਗ 'ਚ ਮਿਲਦੇ ਆ।
ਇਹਦਾ ਫੇਰ ਦੇਖਤਾ ਉਹ।
क्या करते भाई, वो जा रहे हैं, क्या करते?
ਦੇਖੇ ਭਾਈ ਨੇ ਉਹ ਖਿਡੌਣੇ।
ਕਿਆ ਇਹ ਗੰਦੇ ਖਿਲਾਉਣੇ ਆ?
ਨਹੀਂ, ਆ ਦੇਖੋ ਬਾਹਰ ਕੀ
ਹਾਂ, ਹੈਂ, ਖੁੱਲ ਗਿਆ।
ਖੁੱਲ ਗਿਆ। ਆਹ ਮੈਂ ਤੇ ਖੁੱਲਦਾ ਨੀ।
ਖਿਲਾਉਣੇ ਤਾਂ ਗੰਦੇ ਆ। ਉਧਰ ਤੇ ਤੂੰ ਲੈ ਤਾਂ ਹੀ ਗੰਨਾ ਹੁਣ। ਹਲੀ ਤੇਰੇ ਪਿੱਛੇ ਬਾਊ ਆ ਗਿਆ।
ਅਸੀਂ ਉੱਧਰ ਦੇਖੀ ਜਾਂਦੇ ਕਿਆ ਹੈ।
ਆ ਜਾ ਆ ਜਾ ਹਰਲੀਨ, ਆ ਜਾ। ਕਿਉਂ ਉੱਥੇ ਹੀ ਖੜ ਜਾਂਦੀ ਜਿੱਥੇ ਦਿਖ ਜਾਂਦੇ ਇਹਨੂੰ।
ਹਾਏ।
ਆ ਚੱਲੀ, ਆ ਜਾ ਆ ਜਾ ਆ ਜਾ।
ਯਾਰ ਅਸੀਂ ਭਾਈ ਚੱਲੇ ਹਾਂ ਜਾਰਾਂ ਚ ਮਾੜਾ ਜਿਹਾ।
ਉਹ ਜਾਰਾ 'ਚ ਪਰਫਿਊਮ ਲੈਣਾ।
ਮੈਂ ਇਹਨੂੰ ਪਤਾ ਕੀ ਕਿਹਾ, ਅਬ- ਬੰਦ ਹੋ ਗਈ ਫੇਰ ਦੱਸੂ ਮੈਂ।
ਠੰਡਾ ਗਰਮੀ ਪੀਊਂਗਾ ਮੈਂ, ਠੰਡਾ ਨਹੀਂ ਪੀਣਾ।
ਚੱਲ ਫਿਰ ਉਧਰੋਂ ਚੱਕ ਲੈ ਫਿਰ।
ਗਰਮ ਦਾ ਫਿਰ ਬਾਹਰ ਤੇ ਚੱਕਣੇ ਪੈਣੇ ਆ।
ਫਿਰ
ਚਲੋ।
ਆਹ ਇੱਧਰ ਬੀਅਰ ਪਈਆਂ।
ਉਧਰੋਂ ਮੈਂ ਲੈ ਕੇ ਆਇਆ ਚੱਕ।
ਇੱਧਰ ਭਾਈ ਇਹ ਕੁੱਤੇ ਮਾਰ ਸਮਾਨ ਪਿਆ ਬੈਕ ਸਾਈਡ ਤੇ।
ਇੱਥੇ ਤਾਂ ਕੁਝ ਨਹੀਂ।
ਚੱਕ ਲੈ।
ਹਾਂ।
ਚਲੋ।
ਨਹੀਂ।
ਆਹ ਭਾਈ ਪੈਪਸੀ ਨਾਲ ਦੇ ਰੇਟ ਇੱਕ ਉਨੱਤੀ ਨੂੰ ਬੋਤਲ ਆ। ਇਹ ਭਾਈ ਸਾਰਾ ਏਰੀਆ ਇੱਧਰ ਸਬਜ਼ੀਆਂ ਦਾ, ਹਰੀਆਂ ਦਾ, ਫਲ ਫਰੂਟਾਂ ਦਾ। ਤੇ ਆਲੂ ਪਏ ਆ, ਆਲੂਆਂ ਦਾ ਰੇਟ ਆ ਚਾਰ ਰੁਪਏ ਉਣਾਸੀ ਪੈਸੇ ਪੰਜ ਕਿੱਲੋ, ਚਾਰ ਰੁਪਏ ਉਣਾਸੀ ਪੈਸੇ ਦੇ।
ਮੈਂ ਤਾਂ ਆਪਣਾ ਪੀਜ਼ਾ ਜਾ ਕੇ ਖਾਊਂਗੀ, ਮੈਨੂੰ ਪੈਸੇ ਦੇ ਦਿਓ,
ਹੋਰ ਤੈਨੂੰ ਪੈਸੇ ਦੇ ਦੋ, ਪੀਜ਼ਾ ਜਾ ਕੇ ਖਾਊਂਗੀ ਤੂੰ।
ਪੈਸੇ ਦੇ ਦਿਓ।
ਆਹੋ ਕੋਈ ਨਾ, ਆ ਜਾ। ਲੋ ਜੀ, ਇੱਥੇ ਬੰਦਾ ਆਪਣਾ ਆਪ ਉਹ ਕਰ ਸਕਦਾ, ਬਿੱਲ ਦੇ ਸਕ ਕਟਾ ਸਕਦਾ, ਜਾਣੀ ਕਿ ਆਪੇ ਸਮਾਨ ਦਾ ਰੇਟ ਲਾ ਕੇ ਤੇ ਆਪੇ ਮਸ਼ੀਨ 'ਚ ਇਹਦੇ 'ਚ ਪੈਸੇ ਪਾ ਦੇਣੇ ਆ।
Possiede la carta fedeltà?
ਆਹ ਉੱਪਰ ਰੇਟ ਆਈ ਜਾਂਦਾ ਮੂਹਰੇ ਜਦੋਂ ਆਪਾਂ ਸਪਾਰਾ ਕਰਦੇ ਆ। ਇਹ ਵੇਖ ਕੇ ਇੱਕ ਤੀਹ ਨੂੰ ਇੱਕ ਆਈ ਰੈੱਡ ਬੁੱਲ, ਆਪਾਂ ਤਿੰਨ ਚੱਕੇ ਆ ਤੇ ਰੇਟ ਆਈ ਜਾਂਦਾ
Inserire le quantità.
ਇੱਕ।
ਉਹ ਗੁਰਪ੍ਰੀਤ ਰੁਕ ਜਾ ਯਾਰ, ਉਹ ਤੂੰ ਫਿਰ ਰੁਕ ਜਾ, ਬਹਿ ਜਾ ਤੂੰ, ਮੈਂ ਆਪ ਹੀ ਮਾਰਦਾ।
ਉਹ ਨਹੀਂ, ਕੁਛ ਨਹੀਂ ਫਰਕ ਪੈਂਦਾ।
Selezioni ora il tipo di pagamento.
ਬੰਕ ਮਤ ਇਹ।
Inserire la carta nel.
ਲਓ ਜੀ, ਆਪਾਂ ਮਾਰਿਆ ਕਾਰਡ ਤੇ ਆ ਕੱਢਤੀ ਪਰਚੀ, ਤੇ ਪਰਚੀ ਲੈ ਕੇ
Lo scontrino.
ਤੇ ਉਹਦੇ ਮੂਹਰੇ ਆਪਾਂ ਨੇ ਗੇਟ ਦੇ ਮੂਹਰੇ ਇਹਨੂੰ ਇਹਦਾ ਕੋਦੀ ਜਿਹੜਾ ਕੋਡ ਆ, ਬਾਰ ਬਾਰ ਕੋਡ ਜਾਂ ਆਹ ਦਿਖਾਉਣਾ ਤੇ ਤਾਂ ਗੇਟ ਖੁੱਲਣਾ ਜੀ। ਉਹ
ਆਹ ਦੇ ਆਏ ਆਏ ਆਹ।
ਚੱਕ ਨਹੀਂ ਗਿਆ, ਚੱਕ ਲਿਆ। ਆ ਜਾਓ। ਲੋ ਜੀ, ਸਾਡੇ ਬੰਦੇ ਵੜ ਗਏ ਪੁੱਲ ਐਂਡ ਬੀਅਰ ਉਹਦੇ 'ਚ। ਦੇਖਿਆ ਏ? ਦੇਖਣ ਨੂੰ ਬੋਰੀ ਜਿਹੇ ਟਾਈਪ ਲੱਗਦੀ ਪੈਂਟ, ਆਹ ਕੱਪੜਾ ਆਹ ਜਿਹੜਾ ਤੂੰ ਚੱਕੀ ਫਿਰਦਾ ਬੋਰੀ ਟਾਈਪ ਆ ਨੀ,
ਕਿਹੜੀ? ਹਾਂ, ਪੂਰੀ ਟਾਈਪ ਹੀ ਆ। ਹੂੰ।
ਖੱਦਰ ਜੀ।
ਐਕਸਲ ਆ।
ਆਹ ਸ਼ਰਟ ਸੋਹਣੀ ਲੱਗਦੀ ਹਲੇ ਆਹ ਚਿੱਟੇ ਰੰਗ ਵਾਲੀ।
ਚਿੱਟੇ ਮੈਂ ਮੈਂ ਮੈਲੀ ਛੇਤੀ ਕਰ ਲੈਂਦਾ।
ਹਾਂ, ਇਹਦਾ ਕੱਪੜਾ ਵੀ ਘੈਂਟ ਆ ਮਨਜੀਤ। ਮੈਲੀ ਤਾਂ ਐਂ ਹੁਣ ਮਿੱਟੀ 'ਚ ਘੋਲਣਾ। ਇਹਦਾ ਚਿੱਟਾ ਤਾਂ ਹੋ ਹੀ ਜਾਂਦਾ ਬਾਈ ਮੈਲਾ, ਜਾਣੀ ਉਰੇ ਥੋੜ੍ਹਾ ਜਿਹਾ ਟਾਈਮ ਕੱਢ ਜਾਂਦਾ।
ਹੂੰ।
ਇੰਡੀਆ ਤਾਂ ਮਿੰਟ ਲਾਉਂਦਾ ਤੇ ਆ, ਮੈਂ ਕਹਿੰਦਾ ਕਰਾਲੀ ਦਾ ਗੇੜਾ ਲਾਇਆ ਇੰਡੀਆ ਤਾਂ ਪਾ ਕੇ। ਹੈਂ, ਇਹ ਬੂਟ
ਇਹ ਜੀਭ ਨੂੰ ਸਰਾਣਾ ਹੀ ਲਾਇਆ ਪਤਾ ਲੈ।
ਇਹ ਪਾਉਂਦੇ ਆ ਲੋਕ, ਇਹ ਜੇ ਬਹੁਤ ਦੇ ਪਾਏ ਦੇਖੇ ਮੈਂ।
ਮੈਂ ਤਾਂ ਆਪ।
ਆ ਪਰਫਿਊਮ ਲਈਏ ਯਾਰ।
ਹਾਂ।
ਲੋ ਜੀ, ਮਾਰਕੀਟ 'ਚ ਘੁੰਮਦਿਆਂ ਨੂੰ ਟਾਈਮ ਦਾ ਪਤਾ ਹੀ ਨਹੀਂ ਲੱਗਿਆ ਹੈ, ਸਾਢੇ ਨੌ ਹੋ ਗਏ ਤੇ ਰਾਤ ਹੋ ਗਈ ਭਾਈ। ਬਾਹਰ ਚੱਲੀਏ ਘਰ ਨੂੰ। ਤੇ ਆਹ ਲੋ ਜੀ ਬਾਹਰ ਦਾ ਵਿਊ, ਮੇਰੇ ਖਿਆਲ ਆਪਾਂ ਹੀ ਆ ਪਾਰਕਿੰਗ ਇਸ ਟਾਈਮ, ਬਾਹਰ ਕੋਈ ਨਹੀਂ ਹੈ ਹੋਰ ਇਸ ਟਾਈਮ। ਚਲੋ ਭਾਈ ਓਏ, ਆਪਾਂ ਰਹਿ ਗਏ, ਆਜੋ ਚੱਲੀਏ।
ਉਹ ਸਾਹਮਣੇ ਵੀ ਝੂਟੇ ਬੰਦ ਕਰ ਗਏ।
ਹਾਂ, ਇੱਥੇ ਝੂਟੇ ਲੱਗੇ ਹੋਏ ਜਵਾਕਾਂ ਦੇ ਆ ਜਿਹੜੇ ਹਵਾ ਇਹਦਾ ਹਵਾ ਨਾਲੇ ਆ।
ਝੂਟੇ ਪਾਲਦੇ ਆ ਸਾਰੇ।
ਹਾਂ, ਤੇ ਚਲੋ ਠੀਕ ਹੈ ਜੀ, ਤੁਹਾਨੂੰ ਮਿਲਦੇ ਆਂ ਕਹੋ ਅਗਲੇ ਬਲੌਗ 'ਚ।
ਅਗਲੇ ਵਲੌਗ ਚ। ਅੱਗੇ ਅਗਲੇ ਬਲੌਗ ਵਿੱਚ ਮਿਲਦੇ ਸਾਨੂੰ ਜੀ।
ਹਾਂਜੀ ਹਾਂਜੀ, ਸਤਿ ਸ੍ਰੀ ਅਕਾਲ, ਬਾਏ ਬਾਏ।
ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ।
ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ।